ਡਿਜ਼ਾਈਨਿੰਗ ਦੇਖ ਲਓ, ਅਸੀਂ ਨਹੀਂ ਬੋਲਾਂਗੇ, ਸਾਡੇ ਬੋਲਣਗੇ ਡਿਜ਼ਾਈਨ। ਆ ਦੁਪੱਟਾ ਵੀ ਨਾਲ ਦੇਖੋ ਕਿੱਡਾ ਪਿਆਰਾ ਕੱਟ ਵਰਕ ਦਾ, ਵਾਰ ਵਾਰੀ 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 ਤੇ ਵਿਕਣ ਵਾਲੇ ਸੂਟ ਹੈ। ਮਾਰਕੀਟ 'ਚ ਵਿਕਦਾ 895, 850 ਦਾ। ਆਫਟਰ ਸਟਿਚਿੰਗ ਬਣਨਾ ਕੁਛ ਇਸ ਤਰ੍ਹਾਂ ਦਾ, ਪਰ simmi textiles ਦਾ ਮਿਲਣਾ ਸਿਰਫ ਤੇ ਸਿਰਫ 495 ਰੁਪਏ ਦਾ ਸੂਟ ਮਿਲੇਗਾ simmi textiles ਤੇ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਕਿ ਰੱਖੜੀ ਦਾ ਤਿਉਹਾਰ ਆ, ਤੁਹਾਨੂੰ ਬਾਰ-ਬਾਰ ਕਹਿ ਰਹੇ ਹਾਂ ਕਿ ਆਹ ਵਾਲੇ ਆਰਟੀਕਲ ਦੇਖ ਲਓ। ਜੇਕਰ ਇਹ ਵਾਲੇ ਆਰਟੀਕਲ ਤੁਸੀਂ ਮਾਰਕੀਟ 'ਚ ਲਓਗੇ, ਤੁਹਾਨੂੰ ਮਿਲਣਾ 1000 1200 ਦਾ, ਪਰ ਤੁਹਾਨੂੰ ਸੇਲ ਧਮਾਕੇ 'ਚ ਦੇ ਰਹੇ ਹਾਂ 495 ਰੁਪਏ ਦੇ ਵਿੱਚ। ਇੱਧਰ ਰੰਗ ਦੇਖੋ ਕਿੱਡੇ ਪਿਆਰੇ ਪਿਆਰੇ, 495, 495, 495 ਦੇ। ਚੱਕ ਲਓ ਛੇਤੀ ਛੇਤੀ ਜੀ। ਸਟਾਕ ਦਿਖਾ ਦਿਓ ਕਿ ਸਟਾਕ ਕਲੀਅਰੈਂਸ ਸੇਲ ਆ। ਤੁਹਾਨੂੰ ਬਾਰ-ਬਾਰ ਕਹਿ ਰਹੇ ਹਾਂ ਕਿ ਜਿਹੜੇ ਰੇਟ ਤੁਹਾਨੂੰ ਦੱਸ ਰਹੇ ਆ, ਇਹ ਰੇਟ ਤੁਹਾਨੂੰ ਸਿਰਫ ਤੇ ਸਿਰਫ ਰੱਖੜੀ ਤੱਕ ਮਿਲਨੇ ਆ।
375 ਰੁਪਏ ਦਾ ਸੂਟ ਜੀ, 375 ਰੁਪਏ ਦਾ। ਪਿਓਰ ਦੇ ਦੁਪੱਟੇ ਆਣਗੇ ਕਢਾਈਆਂ ਨਾਲ ਵਧੀਆ। ਆਹ ਦੇਖੋ, ਹੁਣ ਪਿਓਰ ਦਾ ਦੁਪੱਟਾ ਆਏਗਾ। ਹੁਣ ਮਾਰਕੀਟ 'ਚ ਕਢਾਈ ਕਰਾਉਣ ਚੱਲ ਜਾਓ ਵੀਵਰ ਤੁਸੀਂ, 400 ਤੋਂ 500 ਰੁਪਏ ਕਢਾਈ ਦਾ ਮੰਗਣਗੇ। ਆਪਾਂ ਤੁਹਾਨੂੰ ਸੂਟ ਹੀ ਦੇ ਦੇਣਾ 5 ਮੀਟਰ ਪਿਓਰ ਦੇ ਦੁਪੱਟਿਆਂ ਨਾਲ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਮਿਲੇਗਾ ਜੀ। ਜਿਹੜਾ ਮੇਰਾ ਭਾਈ ਭੈਣ ਚਲਦੀ ਵੀਡੀਓ 'ਚ ਸ਼ੇਅਰ ਕਰੇਗਾ, ਉਹਨੂੰ ਇਹਦੇ ਨਾਲ ਦੇ 11 ਸੂਟ ਮੇਰੀ ਭੈਣਾਂ ਦੇ ਘਰ ਪਹੁੰਚਣੇ ਬਿਨਾਂ ਕੋਈ 1 ਰੁਪਈਆ ਦਿੱਤੇ। ਅੱਜ ਜਿਵੇਂ ਚਲਦੀ ਚਲਦੀ ਮੇਰੀ ਭੈਣ ਨੇ ਸ਼ੇਅਰ ਕਰਤੀ ਹੈ, ਮੇਰੇ ਭਰਾ ਨੇ ਵੀ ਸ਼ੇਅਰ ਕਰਤੀ ਹੈ, ਉਹਨਾਂ ਦੇ ਘਰ ਇਹ ਸੂਟ ਪਹੁੰਚਣਗੇ, 11 ਸੂਟ ਸਿਰਫ 450 ਰੁਪਏ ਦਾ ਸੂਟ। ਪਿਓਰ ਰਿਓਨ ਦਾ ਸੂਟ ਮਸਲੀਨ ਦਾ ਦੇਖੋ ਜੀ, ਗਲੇ ਦਾ ਵਰਕ ਦੇਖੋ ਕਿੱਡਾ ਸੋਹਣਾ, ਦੁਪੱਟਾ ਨਾਲ ਆਏਗਾ ਚਮਚਮਾਂਦਾ ਪਿਓਰ ਦਾ। ਇਹਦੇ 'ਚ ਬਲੈਕ ਤੇ ਵਾਈਟ ਕਲਰ ਆਉਂਦੇ ਵੀਵਰਸ। ਸਿਰਫ 450 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ, 450 ਰੁਪਏ ਦਾ ਸੂਟ ਔਰ ਲੁੱਟ ਲਓ ਮੇਲੇ।
ਸੋ ਬਿਲਕੁਲ ਆਰਟੀਕਲ ਭਾਜੀ ਇੱਕ ਇੱਕ ਦਿਖਾਓ, ਕਿੱਡਾ ਕਮਾਲ ਦਾ ਵਾ ਕਿ 450 ਰੁਪਏ ਦੇ ਵਿੱਚ। ਕੰਮ ਦੀ ਸਫਾਈ ਦੇਖੋ, ਨਜ਼ਾਰੇਦਾਰ ਆਰਟੀਕਲ ਆ ਤੇ ਕਲਰ ਦੇਖੋ ਕਿੰਨੇ ਪਿਆਰੇ ਆ। ਸੋ ਇਹ ਜੇਕਰ ਕਲਰ ਲੈਣੇ ਆ ਤਾਂ simmi textiles ਲੁਧਿਆਣੇ ਆਓ ਤੇ ਫਾਇਦੇ ਖੱਟੋ ਜੀ।
ਆਹ ਦੇਖੋ ਜੀ, ਹੁਣ ਪਿਓਰ ਨੈਚੁਰਲ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਹੈਵੀ ਵਰਕ ਕੀਤਾ ਹੋਏਗਾ, ਨਾਲ ਦੁਪੱਟੇ ਦੇ ਆਏਗੀ ਇਹਦੇ ਕਟ ਵਰਕ ਦਾ ਕੰਮ। ਕੋਈ 795 ਨਹੀਂ, ਕੋਈ 895 ਨਹੀਂ, ਇਹ simmi textiles ਦਾ ਮਿਲਨੇ ਆ ਸਿਰਫ 450 50 ਰੁਪਏ ਦਾ ਸੂਟ ਮਿਲਨੇ ਆ।
ਸੋ ਬਿਲਕੁਲ ਇੱਧਰ ਦੇਖੋ ਕਿ ਰੱਖੜੀ ਦੇ ਅਸਲੀ ਧਮਾਕਾ ਆਰਟੀਕਲ ਜਿਹੜੇ ਆ ਨਾ, ਉਹ ਆਹ ਵਾਲੇ ਆ। ਤੁਸੀਂ ਦੇਖੋ ਕਿ 450 ਰੁਪਏ ਦੇ ਵਿੱਚ
450 ਰੁਪਏ ਦਾ ਸੂਟ, 5-5 ਮੀਟਰ ਦੇ ਸੂਟ ਆਣਗੇ ਵੀਵਰਸ, ਦੁਪੱਟਾ ਨਾਲ ਕੱਢਿਆ ਹੋਏਗਾ, 450 ਰੁਪਏ ਦਾ ਸੂਟ ਮਿਲੇਗਾ। ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਆਏਗਾ ਜੀ, ਗਲੇ ਤੋਂ ਲੈ ਕੇ 5-5 ਮੀਟਰ ਕੱਟ ਪੂਰੀ। ਇਹ ਮੇਰੀ ਭੈਣਾਂ ਦੀ ਜਾਨ ਹੈ। ਕੰਟਰਾਸਟ ਦੁਪੱਟੇ ਆਣਗੇ, ਕਲਰ ਇਹਨਾਂ ਦੇ ਵੀ ਚਾਰ ਚਾਰ ਆਣਗੇ। ਕੋਈ 800 ਨਹੀਂ, ਕੋਈ 850 ਨਹੀਂ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਮਿਲੇਗਾ, 450 ਰੁਪਏ ਦਾ simmi textiles ਤੇ।
ਸੋ ਦੇਖੋ ਜੀ, ਇਹੀ ਆਰਟੀਕਲ ਮਾਰਕੀਟ ਦੇ ਵਿੱਚ ਤੁਹਾਨੂੰ ਮਿਲਣਾ ਵਾ 800 900 ਦਾ, ਪਰ ਇੱਥੇ ਭਾਜੀ ਤੁਹਾਨੂੰ ਦੇ ਰਿਹਾ 450 ਰੁਪਏ ਦੇ ਵਿੱਚ। ਤੇ ਭਾਜੀ ਰੰਗ ਦਿਖਾ ਦਿਓ ਕਿੱਡੇ ਕਮਾਲ ਦੇ ਆ। ਆਰਟੀਕਲ ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਤੁਹਾਨੂੰ ਦੇ ਰਿਹਾ ਭਾਜੀ।
ਲੁਧਿਆਣੇ ਸ਼ਹਿਰ ਦੇ ਵਿੱਚ ਕੱਪੜੇ ਦੇ ਹੋਲਸੇਲਰ ਨੇ ਕਰਾਤੀ ਆ ਪੂਰੀ ਬੱਲੇ ਬੱਲੇ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਹੇ ਆ ਰੱਖੜੀ ਤੱਕ ਸਿੱਧੇ ਹੋਲਸੇਲ ਰੇਟਾਂ ਦੇ ਸੂਟ। ਸੋ ਭਾਜੀ, ਹੋਲਸੇਲ ਦੇ ਵਿੱਚ ਕੀ ਕੀ ਆਰਟੀਕਲ ਦੇਣ ਜਾ ਰਹੇ ਹੋ ਇਸ ਵਾਰ ਰੱਖੜੀ ਤੇ?
ਬਹੁਤ ਵੈਰਾਈਟੀ ਹੈ ਭੈਣਾਂ ਵਾਸਤੇ, ਰੱਖੜੀ ਵਾਸਤੇ ਬਹੁਤ ਆਈਟਮਾਂ ਲੈ ਕੇ ਆਏ ਆ। ਆਹ ਦੇਖੋ, 500 ਰੁਪਏ ਮਾਰਕੀਟ ਸੂਟ ਵਿਕਦਾ ਵਾ, ਪਿਓਰ ਕਾਟਨ ਦਾ ਚੁੰਨੀ ਨਾਲ ਹੈ, ਪਰ simmi textiles ਦੇ 500 ਰੁਪਏ ਦੇ ਦੋ ਸੂਟ ਮਿਲਣਗੇ, ਰੰਗ ਮਿਲਣਗੇ ਇਦਾਂ ਦੇ ਸੋਹਣੇ ਸੋਹਣੇ ਚਾਰ।
ਸੋ ਦੇਖੋ ਜੀ, ਇਹ ਉਹੀ ਆਰਟੀਕਲ ਹੈ ਜਿਹੜਾ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲਣਾ 500 ਦਾ ਇੱਕ, ਪਰ ਇੱਥੇ ਸੇਲ ਮੇਲੇ ਦੇ ਵਿੱਚ ਤੁਹਾਨੂੰ ਦਵਾਂਗੇ 500 ਦੇ ਦੋ, ਯਾਨੀ 250 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਾ ਵਾ ਇਸ ਰੱਖੜੀ ਸੇਲ ਮੇਲੇ ਦੇ ਵਿੱਚ।
ਪਿਓਰ ਕਾਟਨ ਦਾ ਸੂਟ ਆਏਗਾ, ਦੁਪੱਟੇ ਨਾਲ ਆਣਗੇ ਵਧੀਆ ਲੈਸਾਂ ਵਾਲੇ, ਰੰਗ ਮਿਲਣਗੇ ਚਾਰ ਚਾਰ ਖਿਲ ਖਲਾਂਦੇ ਪਿਓਰ ਕੁਆਲਿਟੀ ਵਿੱਚ ਕਾਟਨ ਦੇ, ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਹੈ। ਦੇਖੋ ਵੀ ਬਸ 250-250 ਰੁਪਏ, 250-250 ਰੁਪਏ।
ਭਾਜੀ, ਇਹ ਵੀ 250 ਰੁਪਏ ਦੇ ਵਿੱਚ।
ਭੈਣਾਂ ਦੇ ਫਾਇਦੇ ਕਰਾਣੇ ਆ ਰੱਖੜੀ 'ਚ, ਆਪਣੀ ਭੈਣਾਂ ਦਾ ਫਾਇਦਾ ਕਰਾਣਾ ਹੈ।
ਸੋ ਬਿਲਕੁਲ ਆਰਟੀਕਲ ਦੇਖੋ 250 250 ਦੇ ਵਿੱਚ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਡਿਜ਼ਾਈਨ ਦੇਖਿਓ ਤੁਹਾਨੂੰ ਕਿੰਨੇ ਦਿਖਾਉਣੇ ਆ ਜੀ।
ਹੁਣ ਆਹ ਦੇਖੋ, ਪਿਓਰ ਕਾਟਨ ਦਾ ਸੂਟ ਆਏਗਾ, ਦੁਪੱਟੇ ਨਾਲ ਆਣਗੇ ਪਿਓਰ ਦੇ ਲੈਸਾਂ ਵਾਲੇ। ਬਾਜ਼ਾਰ 'ਚ ਵਿਕਦਾ 550 ਦਾ, 500 ਦਾ, simmi textiles ਤੇ 1100 ਦੇ ਚਾਰ ਸੂਟ ਮਿਲਣਗੇ, 275 ਰੁਪਏ ਦਾ ਸੂਟ ਮਿਲੇਗਾ ਜੀ। ਦੇਖੋ ਕਿੱਡੇ ਪਿਆਰੇ ਪਿਆਰੇ ਸੂਟ।
ਸੋ ਦੇਖੋ ਜੀ, ਆਰਟੀਕਲ ਦੇਖੋ ਕਿੰਨੇ ਪਿਆਰੇ ਪਿਆਰੇ ਆ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਪਿਆਰੀ ਆ, ਪਰ ਇਹ ਰੇਟ ਜਿਹੜੇ ਤੁਹਾਨੂੰ ਦੱਸ ਰਹੇ ਆ, ਇਹ ਸਿੱਧੇ ਤੁਹਾਨੂੰ ਹੋਲਸੇਲ ਰੇਟ ਦੇ ਰਹੇ ਆ, ਪਰ ਮਿਲਨੇ ਆਰਟੀਕਲ ਤੁਹਾਨੂੰ ਰੱਖੜੀ ਦਾ ਕਿਆ। ਸੋ ਰੱਖੜੀ ਤੱਕ ਦੀ ਧਮਾਕਾ ਸੇਲ ਦੇ ਵਿੱਚ ਆਓ ਤੇ ਇਸ ਤਰ੍ਹਾਂ ਦੇ ਆਰਟੀਕਲ 275, 275 ਤੇ 275 ਚ ਲੈ ਕੇ ਜਾਓ।
ਆਹ ਦੇਖੋ, ਹੁਣ ਸਾਰਾ ਜਾਲ ਕੱਢਿਆ ਹੋਇਆ, ਕੋਟਨ ਕੱਪੜਾ ਆਏਗਾ, ਦੁਪੱਟਾ ਆਏਗਾ ਪਿਓਰ ਦਾ, ਇਹ ਵੀ ਮਿਲੇਗਾ 275 ਰੁਪਏ ਦਾ ਸੂਟ। ਰੱਖੜੀ ਆਫਰਾਂ ਲੱਗ ਚੁੱਕੀਆਂ, ਜਲਦੀ ਜਲਦੀ ਆਇਓ, ਆਪਣਾ ਫਾਇਦਾ ਕਰਾਇਓ simmi textiles ਤੇ। ਪਿਓਰ ਦੀਆਂ ਕੁਆਲਿਟੀਆਂ, ਪਿਓਰ ਦੇ ਕੱਪੜੇ, ਸਿਰਫ ਤੇ ਸਿਰਫ 275 ਰੁਪਏ ਦਾ। ਆ ਲਓ ਜੀ, ਪਿਓਰ ਕਾਟਨ ਦਾ ਸੂਟ, ਹੈਂਡਵਰਕ ਦੇ ਧਾਗੇ ਦਾ ਫੈਂਸੀ ਕੰਮ ਕੀਤਾ ਹੋਏਗਾ, ਦੁਪੱਟੇ ਆਣਗੇ ਪਿਓਰ ਦੇ। ਬਾਜ਼ਾਰ 'ਚ ਵਿਕਦਾ 550 ਦਾ, ਪਰ simmi textiles ਤੇ ਮਿਲਣਾ ਜੇ 310 ਰੁਪਏ ਦਾ ਸੂਟ, 310 ਰੁਪਏ।
ਸੋ ਦੇਖੋ ਜੀ, ਆਰਟੀਕਲ ਕਿੰਨੇ ਪਿਆਰੇ ਪਿਆਰੇ ਤੁਹਾਨੂੰ ਦੇ ਰਹੇ ਆ ਤੇ ਭਾਜੀ ਇੱਧਰ ਵਰਕ ਦੀ ਸਫਾਈ ਦਿਖਾਓ ਕਿ ਕੰਮ ਪੂਰਾ ਸਫਾਈ ਦੇ ਵਿੱਚ ਕੀਤਾ ਹੋਇਆ ਵਾ, ਧਾਗੇ ਦਾ ਵਰਕ ਆ ਬਹੁਤ ਹੀ ਪਿਆਰਾ, ਤੇ ਆਰਟੀਕਲ ਤੁਹਾਨੂੰ ਮਿਲਣਾ ਵਾ ਸਿਰਫ ਤੇ ਸਿਰਫ 310 ਰੁਪਏ ਦੇ ਵਿੱਚ।
ਹੁਣ ਆ ਕੈਮਰਿਕ ਕਾਟਨ ਦਾ ਸੂਟ ਆਏਗਾ, 3-3 ਮੀਟਰ ਸਲਵਾਰਾਂ ਆਣਗੀਆਂ ਨਾਲ। ਜਿਹੜਾ ਮਾਰਕੀਟ 'ਚ 550 ਤੋਂ 600 ਦਾ ਸੂਟ ਵਿਕਦਾ, simmi textiles ਤੇ ਮਿਲਣਾ 310 ਰੁਪਏ ਦਾ ਸੂਟ ਜੀ।
ਸੋ ਦੇਖੋ ਜੀ, ਆ ਵੀ ਆਰਟੀਕਲ ਜਿਹੜੇ ਮਾਰਕੀਟ ਦੇ ਵਿੱਚ 600, 650, ਪਰ ਭਾਜੀ ਕਹਿੰਦੇ ਆ 310 ਰੁਪਏ ਦੇ ਵਿੱਚ ਦੇਣੇ ਆ, ਪਰ ਇਹ ਆਰਟੀਕਲ ਮਿਲਨੇ ਸਿਰਫ ਤੇ ਸਿਰਫ ਰੱਖੜੀ ਤੱਕ ਆ, ਬਾਰ-ਬਾਰ ਕਹਿ ਰਹੇ ਆ।
ਰੱਖੜੀ ਤੱਕ ਮਿਲਨੇ ਆ, ਰੱਖੜੀ ਤੱਕ ਪਹਿਲਾਂ ਹੀ ਕਹਿ ਦਈਏ, ਉਸ ਤੋਂ ਬਾਅਦ ਸਾਡੀ ਕੋਈ ਗਾਰੰਟੀ ਨਹੀਂ। ਆਹ ਦੇਖੋ ਜੀ, ਪਿਓਰ ਕੈਮਰਿਕ ਦੇ ਸੂਟ, ਦੁਪੱਟੇ ਨਾਲ ਆਣਗੇ ਪਿਓਰ ਦੇ, ਕੁਆਲਿਟੀ ਚੈੱਕ ਕਰੋ, ਸੁਪਰ ਟੈਕਸ ਬ੍ਰਾਂਡ ਦੇ ਸੂਟ, ਬੜੀ ਵਧੀਆ ਵਧੀਆ ਚੀਜ਼ਾਂ, 2.5-2.5 ਮੀਟਰ ਦੇ ਦੁਪੱਟੇ ਨਾਲ 365 ਰੁਪਏ ਦਾ ਸੂਟ ਚੱਕ ਲਓ ਜੀ।
ਸੋ ਦੇਖੋ ਜੀ, ਬ੍ਰਾਂਡਡ ਘਰਾਂ ਦੇ ਮਾਲ ਤੁਹਾਨੂੰ ਦੇ ਰਹੇ ਆ, ਕੋਈ ਦੇਸੀ ਵੈਰਾਈਟੀਆਂ ਨਹੀਂ ਦੇ ਰਹੇ, ਤੁਹਾਨੂੰ ਬਾਰ-ਬਾਰ ਕਹਿ ਰਹੇ ਆ, ਇੱਕ ਤੋਂ ਇੱਕ ਹਟ ਕੇ ਆਰਟੀਕਲ ਆ।
ਆਹ ਦੇਖੋ, ਮੋਹਰਾਂ ਵੀ ਲੱਗੀਆਂ ਹੋਈਆਂ ਜੀ, ਕੰਪਨੀ ਦੀ ਮੋਹਰਾਂ ਵੀ ਲੱਗੀਆਂ ਹੋਈਆਂ। ਜਿੱਦਾਂ ਲੈਸ ਕਰਕੇ ਮਾਲ ਆਇਆ, ਉੱਤੇ ਲੈਸ ਕਰਕੇ ਵੇਚੀ ਜਾਂਦੇ ਆ ਜੀ। ਆਹ ਦੇਖੋ, ਬਲੈਕ ਸੋਲੋ ਸੂਟ, ਇਹ ਵੀ ਮਿਲੂਗਾ simmi textiles ਤੇ ਪਿਓਰ ਦੇ ਦੁਪੱਟਿਆਂ ਨਾਲ, ਸਿਰਫ ਤੇ ਸਿਰਫ 365 ਰੁਪਏ ਦਾ ਕੈਮਰਿਕ ਦੇ ਉੱਤੇ। ਬਾਰ-ਬਾਰ ਕਹਿ ਰਿਹਾ, ਕੈਮਰਿਕ ਦਾ ਕੱਪੜਾ ਆਏਗਾ, ਕੈਮਰਿਕ ਦਾ।
ਸਟਾਕ ਦਿਖਾ ਦਿਓ ਕਿ ਸਟਾਕ ਕਲੀਅਰੈਂਸ ਸੇਲ ਆ। ਤੁਹਾਨੂੰ ਬਾਰ-ਬਾਰ ਕਹਿ ਰਹੇ ਆ ਕਿ ਜਿਹੜੇ ਰੇਟ ਤੁਹਾਨੂੰ ਦੱਸ ਰਹੇ ਆ, ਇਹ ਰੇਟ ਤੁਹਾਨੂੰ ਸਿਰਫ ਤੇ ਸਿਰਫ ਰੱਖੜੀ ਤੱਕ ਮਿਲਨੇ ਆ।
375 ਰੁਪਏ ਦਾ ਸੂਟ ਜੀ, 375 ਰੁਪਏ ਦਾ। ਪਿਓਰ ਦੇ ਦੁਪੱਟੇ ਆਣਗੇ ਕਢਾਈਆਂ ਨਾਲ ਵਧੀਆ। ਆਹ ਦੇਖੋ, ਹੁਣ ਪਿਓਰ ਦਾ ਦੁਪੱਟਾ ਆਏਗਾ। ਹੁਣ ਮਾਰਕੀਟ 'ਚ ਕਢਾਈ ਕਰਾਉਣ ਚੱਲ ਜਾਓ ਵੀਵਰ ਤੁਸੀਂ, 400 ਤੋਂ 500 ਰੁਪਏ ਕਢਾਈ ਦਾ ਮੰਗਣਗੇ। ਆਪਾਂ ਤੁਹਾਨੂੰ ਸੂਟ ਹੀ ਦੇ ਦੇਣਾ 5 ਮੀਟਰ ਪਿਓਰ ਦੇ ਦੁਪੱਟਿਆਂ ਨਾਲ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਮਿਲੇਗਾ ਜੀ।
ਸੋ ਦੇਖੋ ਜੀ, ਧਾਗੇ ਦਾ ਵਰਕ ਆ, ਬਹੁਤ ਹੀ ਪਿਆਰਾ ਆਰਟੀਕਲ ਦੇਖੋ ਕਿੰਨੇ ਨਜ਼ਾਰੇਦਾਰ ਆ। ਤੇ ਫਿਰ ਭਾਜੀ ਦੁਪੱਟੇ ਵੀ ਦਿਖਾ ਦਿਓ, ਫਿਰ ਰੇਟ ਦਿਖਾ ਦਿਓ। ਰੇਟ ਤੁਹਾਨੂੰ ਮਿਲਨੇ ਆ ਕਮਾਲ ਦੇ, ਸਿੱਧੇ ਹੋਲਸੇਲ ਰੇਟ ਤੁਹਾਨੂੰ ਸਿਰਫ ਰੱਖੜੀ ਤੱਕ ਮਿਲਨੇ ਆ। ਸੋ ਜਰੂਰ ਪਹੁੰਚੋ ਤੇ ਫਾਇਦੇ ਖੱਟੋ ਜੀ।
ਡਿਜ਼ਾਈਨਰ ਸੂਟ ਦੇਖੋ ਜੀ, ਇਹ ਬੈਕ ਆਏਗੀ, ਇਹ ਫਰੰਟ ਆਏਗਾ। ਇਹਨਾਂ ਮਾਰਕੀਟ ਦਾ ਰੇਟ ਸੀ ਹੋਲਸੇਲ ਦਾ 595 ਰੁਪਏ ਦਾ। ਇਹ ਹੁਣ ਕੰਪਨੀਆਂ ਕੋਲ ਲੈਸ ਕਰਕੇ ਲੈ ਕੇ ਆਏ ਆ, 450 ਰੁਪਏ ਚ ਦਵਾਂਗੇ ਤੁਹਾਨੂੰ।
ਭਾਜੀ ਕੀ ਗੱਲ ਕਰਨ ਦੇ, 450 ਰੁਪਏ ਦੇ ਵਿੱਚ।
450 ਰੁਪਏ। ਜਿਹੜੇ ਮੇਰੇ ਭਾਈ ਭੈਣ ਕੰਮ ਕਰ ਰਹੇ ਆ, 650-600 ਦਾ ਵੇਚ ਕੇ ਚੰਗੇ ਪੈਸੇ ਕਮਾ ਸਕਦੇ ਆ। ਦੇਖੋ ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆ ਜੀ।
ਸੋ ਬਿਲਕੁਲ ਆਰਟੀਕਲ ਦਿਖਾਓ ਯਾਰ, ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਆ। ਮਾਰਕੀਟ ਦੇ ਵਿੱਚ ਤਕਰੀਬਨ 600, 700, 800 ਦਾ ਮਿਲਦਾ, ਪਰ ਭਾਜੀ ਕਹਿੰਦੇ ਆ 400 ਤੇ 50 ਰੁਪਏ ਦੇ ਵਿੱਚ ਚੱਕੋ ਬਸ
ਲੈ ਡਿਜ਼ਾਈਨ ਹੋਰ ਦੇ। ਹੁਣ ਆਹ ਦੇਖੋ, ਇੱਕ ਆਲ ਓਵਰ ਆਏਗਾ। ਇਹ ਮਾਰਕੀਟ ਵਿੱਚ ਪ੍ਰਿੰਟ ਕੱਪੜਾ ਲੈਣ ਜਾਓਗੇ, 125 ਰੁਪਏ ਮੀਟਰ ਪਲੇਨ ਕੱਪੜੇ, ਪ੍ਰਿੰਟ ਕੱਪੜੇ ਦਾ ਰੇਟ ਹੈ। ਅਸੀਂ 5 ਮੀਟਰ ਦਾ ਸੂਟ ਨਾਲ ਬਿਲਕੁਲ ਠੰਡੇ ਮਸਲੀਨ ਦੇ ਦੁਪੱਟੇ ਦੇਣੇ ਆ ਪ੍ਰਿੰਟਡ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਹੈ। ਲੁੱਟ ਆਫਰਾਂ ਲੱਗੀਆਂ ਹੋਈਆਂ ਤੇ ਲੁੱਟ ਲਓ, ਲੁੱਟ ਲਓ, ਲੁੱਟ ਲਓ ਬਸ ਤੇ ਇਹੀ ਕਵਾਂਗੇ। ਕਲਰ ਚਾਰਟ ਦੇਖੋ ਕਿੰਨੇ ਸੋਹਣੇ ਸੋਹਣੇ। 5 ਮੀਟਰ ਦਾ ਸੂਟ ਆਏਗਾ ਜੀ, ਸੁਪਰਟੈਕਸ ਬ੍ਰਾਂਡ ਦਾ, ਮੋਹਰ ਪਾੜ ਸਕਦੇ ਹੋ ਤੁਸੀਂ।
ਜੀ।
ਮੀਟਰ ਨਾਲ ਨਾਪ ਕੇ 5 ਮੀਟਰ ਕੱਪੜਾ ਦਵਾਂਗੇ ਔਰ ਦੁਪੱਟਾ ਦਵਾਂਗੇ ਫੁੱਲ ਪਿਓਰ ਦਾ, ਜਿਹੜਾ ਪਾਣੀ 'ਚ ਪਾ ਕੇ ਇਕੱਠਾ ਹੁੰਦਾ ਵਾ। ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਇਹ ਵੀ ਮਾਰਕੀਟ 750 ਤੋਂ 850 ਵਿਕਦਾ, ਪਰ simmi textiles ਮਿਲਣਾ 550 ਰੁਪਏ ਦਾ ਸੂਟ ਜੀ, ਪਿਓਰ ਦੀਆਂ ਚੁੰਨੀਆਂ ਨਾਲ।
ਸੋ ਬਿਲਕੁਲ ਭਾਜੀ ਦੁਪੱਟੇ ਦਿਖਾ ਦਿਓ ਕਿ ਜੇਕਰ ਫੁੱਲ ਪਿਓਰ ਦੇ ਦੁਪੱਟੇ ਕਹਿ ਰਹੇ ਆ ਤੇ ਫੁੱਲ ਪਿਓਰ ਦੇ ਦੁਪੱਟੇ ਹੀ ਤੁਹਾਨੂੰ ਦੇਣੇ ਆ।
ਡਿਜ਼ਾਈਨ ਦੇ ਦੇ ਡਿਜ਼ਾਈਨ
ਸੁਪਰਟੈਕ ਬ੍ਰਾਂਡ ਦਾ ਮਾਲ ਤੁਹਾਨੂੰ ਦੇ ਰਹੇ ਆ, ਰੇਟ ਮਿਲਣਾ ਵਾ ਸਿਰਫ ਤੇ ਸਿਰਫ 550।
ਡਿਜ਼ਾਈਨ ਇਹਦੇ ਬੜੇ ਆਉਂਦੇ ਆ। ਦੇਖੋ, ਆਹ ਡਿਜ਼ਾਈਨ ਵੀ ਮਿਲੇਗਾ ਪਿਓਰ ਦੁਪੱਟੇ ਨਾਲ, 550, 550, 550। ਦੇਖੋ ਜੀ, 5-5 ਮੀਟਰ ਕੱਪੜਿਆਂ ਨਾਲ। ਤੇ ਆਹ ਦੇਖੋ ਵੀਵਰਸ, ਪਿਓਰ ਮਸਲੀਨ ਕਾਟਨ ਦੇ ਉੱਤੇ ਸ਼ਰਾਰੇ ਵਾਲੇ ਡਿਜ਼ਾਈਨਿੰਗ, ਫਰੰਟ ਬੈਕ ਦੋਵੇਂ ਪਾਸੇ ਸ਼ਰਾਰਾ ਬਣਿਆ ਹੋਏਗਾ ਕਢਾਈ ਵਾਲਾ। ਔਰ ਇਹ ਇਹਦੀ ਸ਼ਰਟ ਆਏਗੀ, ਦੇਖੋ ਕਿੱਡੀ ਸੋਹਣੀ ਵੀਵਰਸ। 1000 ਤੋਂ 1200-1200 ਰੁਪਏ ਦੇ ਸੇਲ ਹੋਣੇ ਦੇ ਸੂਟ simmi textiles ਤੇ ਮਿਲਣਗੇ ਸਿਰਫ ਤੇ ਸਿਰਫ 650 ਰੁਪਏ ਦੀ ਰੇਂਜ ਵਿੱਚ।
ਸੋ ਦੇਖੋ ਜੀ, ਬਹੁਤ ਹੀ ਕਮਾਲ ਦੇ ਆਰਟੀਕਲ ਤੁਹਾਨੂੰ ਸਿਰਫ ਤੇ ਸਿਰਫ 600 ਤੇ 50 ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ ਸੋ ਸੇਲ ਮੇਲੇ ਦੇ ਵਿੱਚ। ਸੋ ਇੱਕ ਤੋਂ ਇੱਕ ਡਿਜ਼ਾਈਨਿੰਗ ਦਿਖਾ ਦਈਏ ਤੁਹਾਨੂੰ। ਇੱਧਰ ਦੇਖੋ ਕਿੰਨੀ ਪਿਆਰੀ ਪਿਆਰੀ ਡਿਜ਼ਾਈਨਿੰਗ ਤੁਹਾਨੂੰ ਦੇ ਰਹੇ ਆ। ਸੋ ਇੱਧਰ ਦੇਖੋ, ਆਹ ਆਰਟੀਕਲ ਤੁਹਾਨੂੰ ਮਿਲਨੇ ਆ 600 ਤੇ 50 ਰੁਪਏ ਦੇ ਵਿੱਚ।
ਪਾਕਿਸਤਾਨੀ ਦੁਪੱਟੇ ਵੀ ਨਾਲ ਆਣਗੇ ਵੀਵਰਸ। ਤੋਂ ਜਲਦੀ ਤੋਂ ਜਲਦੀ ਇਹੋ ਹੀ ਚੀਜ਼ਾਂ ਲੈਣ ਵਾਸਤੇ ਫਟਾਫਟ ਵਿਜ਼ਿਟ ਕਰੋ simmi textiles.
ਦੇਖੋ, ਨਵੇਂ ਕੱਪੜੇ ਆਏ ਆ, 5 ਮੀਟਰ ਦਾ ਸੂਟ ਆਏਗਾ, ਦੁਪੱਟੇ ਦੇ ਕਢਾਈ ਆਏਗੀ ਬਹੁਤ ਵਧੀਆ, ਸਿਰਫ ਤੇ ਸਿਰਫ 550 ਰੁਪਏ ਦੀ ਰੇਂਜਾਂ ਵਿੱਚ। ਕਲਰ ਚਾਰਟ ਦੇਖੋ ਕਿੰਨੇ ਹੀ ਸੋਹਣੇ ਸੋਹਣੇ ਵੀਵਰਸ।
ਸੋ ਬਿਲਕੁਲ ਕਲਰ ਚਾਰਟ ਵੀ ਭਾਜੀ ਦਿਖਾ ਦਿਓ ਕਿੱਡਾ ਕਮਾਲ ਦਾ ਵਾ, ਆਰਟੀਕਲ ਦਿਖਾ ਦਿਓ ਤੇ ਰੇਟ ਦਿਖਾ ਦਿਓ। ਰੇਟ ਤੁਹਾਨੂੰ ਮਿਲਨੇ ਆ ਸਭ ਤੋਂ ਕਮਾਲ ਦੇ। ਹਾਂਜੀ ਭਾਜੀ, ਨੈਕਸਟ।
ਤੇ ਆਹ ਦੇਖੋ ਵੀਵਰਸ, ਨੈਕਸਟ ਆਰਟੀਕਲ ਆਏਗਾ ਪਿਓਰ ਰਿਓਨ ਦੇ ਉੱਪਰ, ਗਲੇ ਦੇ ਘੇਰੇ ਦੇ ਵਰਕ ਦੇਖੋ ਤੇ ਨਾਲ ਇਹਦੇ ਆਊਗਾ ਪੌਂਚੂ ਤੇ ਵਰਕ, ਦੁਪੱਟਾ ਇਹਦੇ ਨਾਲ ਆਏਗਾ ਪ੍ਰਿੰਟਡ ਵਾਲਾ। ਰੇਂਜ ਮਿਲੇਗੀ ਸਿਰਫ ਤੇ ਸਿਰਫ 450 ਰੁਪਏ ਦੇ, ਜਿਹੜੇ simmi textiles ਤੇ ਮਾਰਕੀਟ 'ਚ ਵਿਕਦੇ ਆ 650-600 ਦੇ ਸੂਟ। ਆ ਆਊਗਾ ਪੌਂਚੂ ਦੇ ਕੰਮ, ਨਾਲ ਆਊਗਾ ਰਿਓਨ ਦੀ ਵਧੀਆ ਕੁਆਲਿਟੀ। ਕਲਰ ਚਾਰਟ ਦੇਖੋ ਵੀਵਰਸ, ਕਿੱਡੇ ਸੋਹਣੇ ਸੋਹਣੇ ਕਲਰ ਚਾਰਟ। ਜਲਦੀ ਜਲਦੀ ਆਓ, ਰੱਖੜੀ ਦਾ ਆਪਣਾ ਅਗਰ ਜੇ ਤੁਸੀਂ ਲੈਣਾ ਫਾਇਦਾ। ਪਿਓਰ ਮਸਲੀਨ ਦੇ ਸੂਟ ਆਣਗੇ 5-5 ਮੀਟਰ ਦੇ, ਨਾਲ ਇਹਦੇ ਪੌਂਚੂ ਤੇ ਆਏਗਾ ਕੰਮ ਤੇ ਦੁਪੱਟਾ ਆਏਗਾ ਪਿਓਰ ਦਾ ਇਹਦਾ 2.5-2.5 ਮੀਟਰ ਦਾ, ਚੁੰਨੀਆਂ ਤੇ ਲੱਗੀਆਂ ਹੋਣਗੀਆਂ ਪੱਟੀਆਂ। ਕੋਈ ਵੇਚਦਾ 695, ਕੋਈ ਵੇਚਦਾ 795, 4-4 ਤੋਂ 5-5 ਰੰਗ ਆਣਗੇ। ਇਹ simmi textiles ਤੇ ਮਿਲਣੇ ਸਿਰਫ ਤੇ ਸਿਰਫ 450 ਰੁਪਏ ਦਾ ਸੂਟ। ਔਰ ਇੱਕ ਹੋਰ ਗੱਲ ਹੈ, ਜਿਹੜਾ ਮੇਰਾ ਭਾਈ ਭੈਣ ਚਲਦੀ ਵੀਡੀਓ 'ਚ ਸ਼ੇਅਰ ਕਰੇਗਾ, ਉਹਨੂੰ ਇਹਦੇ ਨਾਲ ਦੇ 11 ਸੂਟ ਮੇਰੀ ਭੈਣਾਂ ਦੇ ਘਰ ਪਹੁੰਚਣੇ ਬਿਨਾਂ ਕੋਈ 1 ਰੁਪਈਆ ਦਿੱਤੇ। ਅੱਜ ਜਿਵੇਂ ਚਲਦੀ ਚਲਦੀ ਮੇਰੀ ਭੈਣ ਨੇ ਸ਼ੇਅਰ ਕਰਤੀ ਹੈ, ਮੇਰੇ ਭਰਾ ਨੇ ਵੀ ਸ਼ੇਅਰ ਕਰਤੀ ਹੈ, ਉਹਨਾਂ ਦੇ ਘਰ ਇਹ ਸੂਟ ਪਹੁੰਚਣਗੇ 11 ਸੂਟ, ਸਿਰਫ 450 ਰੁਪਏ ਦਾ ਸੂਟ। ਆਹ ਦੇਖੋ ਜੀ, ਹੁਣ ਪਿਓਰ ਨੈਚੁਰਲ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਹੈਵੀ ਵਰਕ ਕੀਤਾ ਹੋਏਗਾ, ਨਾਲ ਦੁਪੱਟੇ ਦੇ ਆਏਗੀ ਇਹਦੇ ਕਟ ਵਰਕ ਦਾ ਕੰਮ। ਕੋਈ 795 ਨਹੀਂ, ਕੋਈ 895 ਨਹੀਂ, ਇਹ simmi textiles ਦਾ ਮਿਲਣੇ ਸਿਰਫ 450 ਰੁਪਏ ਦਾ ਸੂਟ ਮਿਲਣੇ ਆ।
ਸੋ ਬਿਲਕੁਲ ਇੱਧਰ ਦੇਖੋ ਕਿ ਰੱਖੜੀ ਦੇ ਅਸਲੀ ਧਮਾਕਾ ਆਰਟੀਕਲ ਜਿਹੜੇ ਆ ਨਾ, ਉਹ ਆਹ ਵਾਲੇ ਆ। ਤੁਸੀਂ ਦੇਖੋ ਕਿ 400 ਤੇ 50 ਰੁਪਏ ਦੇ ਵਿੱਚ।
450 ਰੁਪਏ ਦਾ ਸੂਟ, 5-5 ਮੀਟਰ ਦੇ ਸੂਟ ਆਣਗੇ ਵੀਵਰਸ, ਦੁਪੱਟਾ ਨਾਲ ਕੱਢਿਆ ਹੋਏਗਾ, 450 ਰੁਪਏ ਦਾ ਸੂਟ ਮਿਲੇਗਾ। ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਆਏਗਾ ਜੀ, ਗਲੇ ਤੋਂ ਲੈ ਕੇ 5-5 ਮੀਟਰ ਕੱਟ ਪੂਰੀ। ਇਹ ਮੇਰੀ ਭੈਣਾਂ ਦੀ ਜਾਨ ਹੈ। ਕੰਟਰਾਸਟ ਦੁਪੱਟੇ ਆਣਗੇ, ਕਲਰ ਇਹਨਾਂ ਦੇ ਵੀ 4-4 ਆਣਗੇ। ਕੋਈ 800 ਨਹੀਂ, ਕੋਈ 850 ਨਹੀਂ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਮਿਲੇਗਾ, 450 ਰੁਪਏ ਦਾ simmi textiles ਤੇ।
ਸੋ ਦੇਖੋ ਜੀ, ਇਹੀ ਆਰਟੀਕਲ ਮਾਰਕੀਟ ਦੇ ਵਿੱਚ ਤੁਹਾਨੂੰ ਮਿਲਣਾ ਵਾ 800 900 ਦਾ, ਪਰ ਇੱਥੇ ਭਾਜੀ ਤੁਹਾਨੂੰ ਦੇ ਰਿਹਾ 400 ਤੇ 50 ਰੁਪਏ ਦੇ ਵਿੱਚ। ਤੇ ਭਾਜੀ ਰੰਗ ਦਿਖਾ ਦਿਓ ਕਿੱਡੇ ਕਮਾਲ ਦੇ ਆ। ਆਰਟੀਕਲ ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਤੁਹਾਨੂੰ ਦੇ ਰਿਹਾ ਭਾਜੀ।
ਦੇਖੋ ਜੀ, ਪਿਓਰ ਡਿਜੀਟਲ ਬੇਸ ਆਣਗੇ, ਜਿਹੜੇ 100 ਤੋਂ 150 ਮੀਟਰ ਕੱਪੜਾ ਆਂਦਾ, ਨਾਲ ਇਹਦੇ ਮੁਸਲੀਨ ਦੀ ਸਲਵਾਰ ਔਰ ਪੌਂਚੂ ਤੇ ਦੇਖੋ ਕਢਾਈ ਕੱਢੀ ਹੋਏਗੀ। ਦੁਪੱਟਾ ਇਹਦੇ ਨਾਲ ਆਏਗਾ ਵਧੀਆ ਪਿਓਰ ਵਾਲਾ, 2.5-2.5 ਮੀਟਰ ਦਾ, ਨਾਲ ਪੱਟੀ ਲੱਗੀ ਹੋਏਗੀ। ਮਾਰਕੀਟ 'ਚ ਵਿਕਦਾ 750 ਤੋਂ 800 ਦੀ ਰੇਂਜ ਵਿੱਚ, ਪਰ simmi textiles ਤੇ 5 ਕਲਰ ਦਾ ਸੈੱਟ ਮਿਲੇਗਾ ਤੁਹਾਨੂੰ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਮਿਲੇਗਾ simmi textiles ਤੇ।
ਸੋ ਦੇਖੋ ਜੀ, ਇਹ ਉਹੀ ਆਰਟੀਕਲ ਹੈ ਜਿਹੜੇ ਮਾਰਕੀਟ ਦੇ ਵਿੱਚ ਇੱਕ ਟਾਈਮ ਤੇ ਜਿਹੜਾ ਨਾ 900 ਦਾ, 950 ਦਾ ਵਿਕਿਆ ਵਾ, ਪਰ ਭਾਜੀ ਕਹਿੰਦੇ ਆ ਆਪਾਂ ਕਰਾਉਣੇ ਆ ਫਾਇਦੇ ਤੇ ਪਹੁੰਚੇ ਦੇ ਵਰਕ ਵਾਲੇ ਆਰਟੀਕਲ ਤੁਹਾਨੂੰ ਦੇਣੇ ਆ 400 ਤੇ 50 ਰੁਪਏ ਦੇ ਵਿੱਚ।
ਹੁਣ ਆਹ ਦੇਖੋ ਜੀ, ਮਸਲੀਨ ਦਾ ਸੂਟ ਲਓ, 5-5 ਮੀਟਰ ਦਾ ਸੂਟ ਆਏਗਾ, ਗਲੇ ਤੋਂ ਘੇਰੇ ਲੱਗੇ ਤੇ ਡਿਜ਼ਾਈਨਰ ਸੂਟ ਆਏਗਾ ਬੁਟੀਕ ਵਾਲੇ, ਔਰ ਦੁਪੱਟਾ ਆਏਗਾ ਨਾਲ ਮਸਲੀਨ ਦਾ 2.5-2.5 ਮੀਟਰ ਦਾ। ਬਾਜ਼ਾਰ 'ਚ ਵਿਕਦਾ 850-800। ਕਲਰ ਆਣਗੇ 3 ਤੋਂ 4। simmi textiles ਦਾ ਮਿਲਣਾ 495 ਦਾ। ਰਖੜੀ ਤੇ ਖੁੱਲ ਖੁੱਲ ਆਫਰ ਲੱਗੀ ਹੋਈ ਹੈ ਤੇ ਆਪਣਾ ਫਾਇਦਾ ਕਰ ਲਓ। ਪਿਓਰ ਰਿਓਨ ਦਾ ਸੂਟ ਮਸਲੀਨ ਦਾ ਦੇਖੋ ਜੀ, ਗਲੇ ਦਾ ਵਰਕ ਦੇਖੋ ਕਿੱਡਾ ਸੋਹਣਾ, ਦੁਪੱਟਾ ਨਾਲ ਆਏਗਾ ਚਮਚਮਾਂਦਾ ਪਿਓਰ ਦਾ। ਇਹਦੇ 'ਚ ਬਲੈਕ ਤੇ ਵਾਈਟ ਕਲਰ ਆਉਂਦੇ ਵੀਵਰਸ। ਸਿਰਫ 450 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ, 450 ਰੁਪਏ ਦਾ ਸੂਟ, ਔਰ ਲੁੱਟ ਲਓ ਮੇਲੇ।
ਸੋ ਬਿਲਕੁਲ ਆਰਟੀਕਲ ਭਾਜੀ ਇੱਕ ਇੱਕ ਦਿਖਾਓ, ਕਿੱਡਾ ਕਮਾਲ ਦਾ ਵਾ ਕਿ 450 ਰੁਪਏ ਦੇ ਵਿੱਚ। ਕੰਮ ਦੀ ਸਫਾਈ ਦੇਖੋ, ਨਜ਼ਾਰੇਦਾਰ ਆਰਟੀਕਲ ਆ ਤੇ ਕਲਰ ਦੇਖੋ ਕਿੰਨੇ ਪਿਆਰੇ ਆ। ਸੋ ਇਹ ਜੇਕਰ ਕਲਰ ਲੈਣੇ ਆ ਤਾਂ ਸਿੰਮੀ ਟੈਕਸਟਾਈਲ ਲੁਧਿਆਣੇ ਆਓ ਤੇ ਫਾਇਦੇ ਖੱਟੋ ਜੀ।
ਹੁਣ ਆਹ ਦੇਖੋ ਜੀ, ਪਿਓਰ ਕਾਟਨ ਦੇ ਸੂਟ ਆਣਗੇ 5-5 ਮੀਟਰ ਦੇ, ਸਾਰਾ ਫਰੰਟ ਵੀ ਹੈਵੀ ਕੱਢਿਆ ਹੋਏਗਾ। ਦੇਖੋ ਜੀ, ਜਾਲ ਕੱਢਿਆ ਹੋਏਗਾ ਸਾਰਾ, ਦੁਪੱਟਾ ਆਏਗਾ ਫੋਰ ਸਾਈਡ ਵਰਕ ਵਾਲਾ। ਸਿਰਫ ਤੇ ਸਿਰਫ 550 ਰੁਪਏ ਦਾ ਸੂਟ ਮਿਲੇਗਾ ਸਿੰਮੀ ਟੈਕਸਟਾਈਲ ਤੇ ਜੀ।
ਸੋ ਦੇਖੋ ਜੀ, ਕਿੰਨੇ ਹੈਵੀ ਹੈਵੀ ਜਾਲ ਦੇ ਆਰਟੀਕਲ ਵੀ ਤੁਹਾਨੂੰ ਭਾਜੀ ਕਹਿੰਦੇ ਆ ਸਿਰਫ ਤੇ ਸਿਰਫ 550 ਰੁਪਏ ਦੇ ਵਿੱਚ ਇਸ ਸੇਲ ਮੇਲੇ 'ਚ ਦੇਣੀ ਆ ਤੇ ਰੰਗ ਦੇਖੋ ਕਿੱਡੇ ਕਮਾਲ ਦੇ ਆ ਜੀ।
550 ਰੁਪਏ ਦਾ, 550 ਰੁਪਏ ਦਾ। ਵਿਚਿੱਤਰਾ ਰੰਗ ਦੇ ਪਿਓਰ ਵਿਚਿੱਤਰਾ ਦਾ ਸੂਟ, ਦੁਪੱਟੇ ਆਣਗੇ ਨਾਲ ਕੰਟਰਾਸਟ। ਕੋਈ ਵੇਚਦਾ ਨੂੰ 800 ਦਾ, ਕੋਈ ਵੇਚਦਾ ਨੂੰ 750 ਦਾ, ਪਰ simmi textiles ਦਾ ਮਿਲਣਾ ਸਿਰਫ ਤੇ ਸਿਰਫ 550 ਰੁਪਏ ਦਾ ਸੂਟ, ਦੁਪੱਟੇ ਦੇ ਨਾਲ ਵਰਕ ਆਏਗਾ।
ਸੋ ਬਿਲਕੁਲ ਦੁਪੱਟਾ ਦੇਖੋ ਯਾਰ ਕਿੱਡਾ ਕਮਾਲ ਦਾ ਵਾ, ਫਿਰ ਆਰਟੀਕਲ ਦੇਖੋ ਕਿੱਡਾ ਕਮਾਲ ਦਾ, ਫਿਰ ਕਲਰ ਚਾਰਟ ਦੇਖੋ, ਬਹੁਤ ਹੀ ਨਜ਼ਾਰੇਦਾਰ ਆਰਟੀਕਲ ਤੁਹਾਨੂੰ ਦੇ ਰਹੇ ਆ ਜੀ।
ਬਸ ਪਿਓਰ ਨੈਚੁਰਲ ਕਰੇਪ ਦੇ ਡਿਜ਼ਾਈਨਿੰਗ ਦੇਖ ਲਓ, ਅਸੀਂ ਨਹੀਂ ਬੋਲਾਂਗੇ, ਸਾਡੇ ਬੋਲਣਗੇ ਡਿਜ਼ਾਈਨ। ਆ ਦੁਪੱਟਾ ਵੀ ਨਾਲ ਦੇਖੋ ਕਿੱਡਾ ਪਿਆਰਾ ਕੱਟ ਵਰਕ ਦਾ, ਵਾਰ ਵਾਰੀ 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 ਤੇ ਵਿਕਣ ਵਾਲੇ ਸੂਟ ਹੈ। ਮਾਰਕੀਟ 'ਚ ਵਿਕਦਾ 895, 850 ਦਾ। ਆਫਟਰ ਸਟਿਚਿੰਗ ਬਣਨਾ ਕੁਛ ਇਸ ਤਰ੍ਹਾਂ ਦਾ, ਪਰ simmi textiles ਦਾ ਮਿਲਣਾ ਸਿਰਫ ਤੇ ਸਿਰਫ 495 ਰੁਪਏ ਦਾ ਸੂਟ ਮਿਲੇਗਾ simmi textiles ਤੇ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਕਿ ਰੱਖੜੀ ਦਾ ਤਿਉਹਾਰ ਆ, ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਆਹ ਵਾਲੇ ਆਰਟੀਕਲ ਦੇਖ ਲਓ। ਜੇਕਰ ਇਹ ਵਾਲੇ ਆਰਟੀਕਲ ਤੁਸੀਂ ਮਾਰਕੀਟ 'ਚ ਲਓਗੇ ਤੁਹਾਨੂੰ ਮਿਲਣਾ 1000 1200 ਦਾ, ਪਰ ਤੁਹਾਨੂੰ ਸੇਲ ਧਮਾਕੇ 'ਚ ਦੇ ਰਹੇ ਹਾਂ 495 ਰੁਪਏ ਦੇ ਵਿੱਚ। ਇੱਧਰ ਰੰਗ ਦੇਖੋ ਕਿੱਡੇ ਪਿਆਰੇ ਪਿਆਰੇ, 495, 495, 495 ਦੇ। ਚੱਕ ਲਓ ਛੇਤੀ ਛੇਤੀ ਜੀ।
ਆਹ ਦੇਖੋ ਜੀ, ਹੁਣ ਪਿਓਰ ਮਸਲੀਨ ਕਾਟਨ ਦਾ ਸੂਟ ਆਏਗਾ, ਦੁਪੱਟੇ ਆਣਗੇ ਪਿਓਰ ਦੇ ਨਾਲ, ਕਲਰ ਆਣਗੇ ਇਹਨਾਂ ਦੇ ਚਾਰ। ਕਿਸੇ ਨੇ ਦੇਣ ਲੈਣ ਲਈ ਚਾਹੀਦੇ ਆ, ਕਿਸੇ ਨੂੰ ਖੁਦ ਸਵਾਣ ਲਈ ਚਾਹੀਦੇ ਆ, ਕੋਈ ਵੀ ਆ ਕੇ ਲੈ ਕੇ ਜਾ ਸਕਦਾ ਹੈ। 5-5 ਮੀਟਰ ਦੇ ਸੂਟ ਆਣਗੇ, ਕੱਪੜਾ 100% ਕਾਟਨ ਆਏਗਾ। simmi textiles ਤੇ ਮਿਲਣਾ RRT brand ਦੇ ਸੂਟ ਸਿਰਫ ਤੇ ਸਿਰਫ 395 ਰੁਪਏ ਦਾ। ਆਫਟਰ ਸਟਿਚਿੰਗ ਬਣਨਾ ਕੁਛ ਇਸ ਤਰ੍ਹਾਂ ਦਾ, ਰੇਟ ਆਏਗਾ 395, 395, 395। ਆ ਦੇਖੋ ਜੀ, ਪਿਓਰ ਸਾਜ਼ ਬ੍ਰਾਂਡ ਦੇ ਸੂਟ ਆਣਗੇ 5-5 ਮੀਟਰ ਦੇ, ਲਕੂਜ਼ੀ ਕਾਟਨ ਵਧੀਆ ਲੱਗੀ ਹੋਏਗੀ, ਦੁਪੱਟੇ ਦੇ ਨਾਲ ਕੱਢੀ ਹੋਏਗੀ ਕਢਾਈ। ਮਾਰਕੀਟ ਵਿੱਚ ਵਿਕਦਾ 850 ਰੁਪਏ ਦਾ ਸੂਟ, ਪਰ simmi textiles ਤੇ ਮਿਲਣਾ ਸਿਰਫ ਤੇ ਸਿਰਫ 550 ਰੁਪਏ ਦਾ। ਕਲਰ ਚਾਰਟ ਦੇਖ ਲਓ, ਬ੍ਰਾਈਟਨੈਸ ਦੇਖੋ ਸੂਟਾਂ ਦੀ, ਜਿਵੇਂ ਖੂਨ ਡੁੱਲਿਆ ਹੁੰਦਾ ਇਹੋ ਜੀ ਬ੍ਰਾਈਟਨੈਸ ਹੈ। ਦੇਖੋ ਜੀ, ਸਿਰਫ ਤੇ ਸਿਰਫ 550, 550, 550 ਰੁਪਏ ਦੀ ਰੇਂਜਾਂ ਵਿੱਚ।
ਸੋ ਬਿਲਕੁਲ ਆਰਟੀਕਲ ਭਾਜੀ ਦਿਖਾਓ ਕਿੰਨੇ ਪਿਆਰੇ ਪਿਆਰੇ ਆ ਤੇ ਫਿਰ ਵਰਕ ਦਿਖਾਓ ਕਿੰਨੇ ਪਿਆਰੇ ਪਿਆਰੇ ਆ। ਸੋ ਇਸ ਤਰ੍ਹਾਂ ਦੇ ਆਰਟੀਕਲ ਭਾਜੀ ਕਹਿੰਦੇ ਆ 550 ਰੁਪਏ ਦੇ ਵਿੱਚ ਤੁਹਾਨੂੰ ਦੇਣੇ ਆ ਤੇ ਤੁਸੀਂ ਰੰਗ ਦੇਖੋ ਕਿੱਡੇ ਪਿਆਰੇ ਪਿਆਰੇ।
ਦੇਖੋ, ਸਫਾਈ ਦੇਖੋ ਕੰਮ ਦੀ ਸਭ ਤੋਂ ਪਹਿਲਾਂ ਕਿੱਡੀ ਵਧੀਆ ਵਾ ਔਰ ਦੁਪੱਟਾ ਨਾਲ ਕੱਢਿਆ ਹੋਏਗਾ। 850-800 ਦਾ ਵਿਕਦਾ simmi textiles ਤੇ ਮਿਲਣਾ ਤੁਹਾਨੂੰ 495 ਰੁਪਏ ਦਾ ਸੂਟ।
ਸੋ ਦੇਖੋ ਜੀ, ਇੱਕ ਇੱਕ ਆਰਟੀਕਲ ਤੁਸੀਂ ਦੇਖੋ ਕਿੰਨੇ ਨਜ਼ਾਰੇਦਾਰ ਆ ਕਿ ਇੱਧਰ ਦੇਖੋ ਕਿ ਕਮਾਲ ਦੇ ਆਰਟੀਕਲ ਸਾਰੇ ਤੁਹਾਨੂੰ 495।
ਕਢਾਈ ਦੇਖੋ, 1.5 1.5, 2-2 ਇੰਚ ਉੱਪਰ ਕਢਾਈ ਉੱਪਰ ਕੀਤੀ ਹੋਈ ਹੈ, ਸਿਰਫ 495 ਰੁਪਏ ਦਾ ਸੂਟ। ਤੇ ਵੀਵਰਸ, ਵੈਰਾਈਟੀ ਇਦਾਂ ਦੀ ਬਹੁਤ ਹੋ ਰਹੀ ਹੈ simmi textiles ਤੇ, ਬਹੁਤ ਵੈਰਾਈਟੀ ਹੈ। ਵੀਡੀਓ ਜ਼ਿਆਦਾ ਵੱਡੀ ਨਹੀਂ ਕਰ ਸਕਦੇ। ਤੁਸੀਂ ਇੱਥੇ ਆਓਗੇ, ਹੋਰ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਜਿੰਨੇ ਵੇਚਣ ਵਾਸਤੇ ਕੱਪੜਾ ਲੈਣਾ, ਜਿੰਨੇ ਘਰ ਵਾਸਤੇ ਲੈਣਾ, ਜਿਹੜਾ ਮਰਜ਼ੀ ਆ ਕੇ ਲੈ ਕੇ ਜਾਓ, ਆਪਣੇ ਫਾਇਦੇ ਕਰਾਓ ਮਗਰ ਰੱਖੜੀ ਤੱਕ। ਤੇ ਦੁਕਾਨ ਦਾ ਐਡਰੈਸ ਹੈਗਾ ਵਾ simmi textiles, Ludhiana, 2 ਨੰਬਰ ਕੂਚਾ, ਨੀਅਰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਅਗਰ ਤੁਹਾਨੂੰ ਨਹੀਂ ਵੀ ਪਤਾ ਚੱਲਦਾ, ਤੁਸੀਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ ਆ ਕੇ ਫੋਨ ਕਰ ਸਕਦੇ ਹੋ, ਮੁੰਡਾ ਸਾਡਾ ਆ ਕੇ ਲੈ ਵੀ ਜਾਏਗਾ। ਔਰ ਰਿਕੁਐਸਟ ਹੈ, ਗੁਰਦੁਆਰੇ ਕੋਲ ਆ ਕੇ ਫੋਨ ਕਰ ਲਈ, ਕੋਈ ਇੱਕ ਦੂਜੇ ਬਾਰੇ ਦੱਸਦਾ ਨਹੀਂ ਹੈ ਦੁਕਾਨਦਾਰ। Thank you viewers.